ਮੰਮੀ, ਮੈਂ ਤੇ ਮੇਰੀ ਧੀ ਤੁਹਾਡੇ ਲਈ ਬੋਝ ਬਣ ਗਈਆਂ ਨਾ?
ਨਾ ਧੀਏ, ਐ ਨਾ ਕਹਿ। ਧੀਆਂ ਬੋਝ ਨਹੀਂ ਹੁੰਦੀਆਂ, ਧੀਆਂ ਤਾਂ ਸਿਰ ਦਾ ਤਾਜ ਹੁੰਦੀਆਂ ਨੇ ਪੁੱਤ।
ਦੱਸ ਕਿਹੋ ਜੀ ਮਾਂ ਜਿਹੜੀ ਆਪਦੇ ਪੁੱਤ ਦਾ ਹੀ ਘਰ ਖਰਾਬ ਕਰਨ ਲੱਗੀ ਹੋਈ ਆ।
ਬਸ ਮੰਮੀ, ਕਰਤਾ ਨਾ ਤੁਸੀਂ ਮੈਨੂੰ ਪਰਾਈ। ਜੱਸੀ ਦਾ ਵੀ ਮੈਨੂੰ ਬਾਹਰੋਂ ਪਤਾ ਲੱਗਿਆ ਤੇ ਸ਼ੈਲੀ ਉਹਦਾ ਵੀ ਮੈਨੂੰ ਕਿੱਥੇ ਪਤਾ ਲੱਗਣਾ ਸੀ ਜੇ ਉਹਦੀ ਕੁੜੀ ਨਾ ਰੋਂਦੀ।
ਨੀ ਧੀਏ, ਤੂੰ ਕਿਉਂ ਵਾਧੂ ਦੀ ਟੈਨਸ਼ਨ ਚੱਕੀ ਐ? ਜਿਹਨੇ ਧੀ ਵਸਾਣੀ ਉਹ ਆਪਣੇ ਆਪ ਹੀ ਪੈਸੇ ਦਾ ਇੰਤਜ਼ਾਮ ਕਰੂ, ਫਿਰ ਜਿੱਥੋਂ ਮਰਜ਼ੀ ਕਰਨ ਇੰਤਜ਼ਾਮ।
ਹਾਏ ਮੈਂ ਮਰ ਜਾਂ। ਮੰਮੀ ਜੀ, ਮੈਨੂੰ ਚੰਗੀ ਤਰ੍ਹਾਂ ਪਤਾ ਹੈ ਤੁਸੀਂ ਹੋ ਇਸ ਘਰ ਦੇ ਮਾਲਕ। ਉਹ ਮੈਂ ਤਾਂ ਤੁਹਾਡੀ ਇਜਾਜ਼ਤ ਤੋਂ ਬਿਨਾਂ ਇਸ ਘਰ ਦਾ ਪੱਤਾ ਵੀ ਨਾ ਤੋੜਾਂ।
ਭਾਬੀ, ਜ਼ਬਾਨ ਸੰਭਾਲ ਕੇ ਆ, ਆਪਣੀਆਂ ਗੱਲਾਂ 'ਚ ਨਾ ਮੇਰੇ ਸਹੁਰੇ ਪਰਿਵਾਰ ਨੂੰ ਨਾ ਖਿੱਚ।
ਮੰਮੀ ਜੀ, ਮੈਂ ਕਹਿਣਾ ਤਾਂ ਨਹੀਂ ਚਾਹੁੰਦੀ, ਕਿਤੇ ਰਮਨ ਭੈਣ ਜੀ ਉੱਥੋਂ ਲੜ ਕੇ ਤਾਂ ਨਹੀਂ ਆਏ?
ਜੀ ਕਰਦਾ ਉਹਨਾਂ ਨੂੰ ਭੱਜ ਕੇ ਮਿਲਿਆ ਆਵਾਂ।
ਜੇ ਧੀਏ ਮਨ ਨਹੀਂ ਖੜਦਾ, ਤੂੰ ਜਾ, ਜਾ ਕੇ ਮਿਲਿਆ।
ਧੀਏ, ਰਿਹਾ ਨਹੀਂ ਨਾ ਗਿਆ ਤੇਤੋਂ, ਝੱਟ ਭੱਜੀ ਆਈ ਆਂ ਤੂੰ ਖਬਰ ਸੁਣ ਕੇ। ਇਹਨੂੰ ਕਹਿੰਦੇ ਨੇ ਮਾਂ ਜਾਏ। ਜੇ ਇੱਕ ਦੇ ਸੂਲ ਚੁਭਦੀ ਹੈ ਨਾ, ਤਾਂ ਦੂਜੇ ਨੂੰ ਤਾਂ ਮਹਿਸੂਸ ਹੁੰਦੀ ਹੋਈ ਆ।
ਮਹਿਸੂਸ ਹੋਵੇ ਵੀ ਕਿਉਂ ਨਾ ਮੰਮੀ, ਮੇਰੇ ਪਰਿਵਾਰ ਤੇ ਤਾਂ ਐਡੀ ਬਿਪਤਾ ਪਈ ਹੈ, ਮੈਂ ਭਲਾ ਸਹੁਰੇ ਘਰ ਕਿਵੇਂ ਖੁਸ਼ ਰਹਿ ਸਕਦੀ ਸੀ? ਭੈਣੇ, ਉਹਨਾਂ ਨੇ ਤਾਂ ਜੋ ਕੀਤਾ ਸੋ ਕੀਤਾ, ਪਰ ਮੈਨੂੰ ਤੇਰੇ ਤੇ ਵੀ ਗੁੱਸਾ। ਇੰਨਾ ਕੁਝ ਤੇਰੇ ਨਾਲ ਹੁੰਦਾ ਰਿਹਾ, ਤੂੰ ਇੱਕ ਵਾਰੀ ਫੋਨ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ।
ਭੈਣੇ, ਮੈਂ ਬਹੁਤ ਵਾਰ ਸੋਚਿਆ ਵੀ ਮੈਂ ਮੰਮੀ ਹੁਣੀਆਂ ਨਾਲ ਨਾ ਸਾਰੀ ਗੱਲ ਕਰਾਂ, ਪਰ ਜੱਸੀ ਦਾ ਸੋਚ ਕੇ ਨਾ ਮੇਰੇ 'ਚ ਹਿੰਮਤ ਨਹੀਂ ਸੀ ਪੈਂਦੀ।
ਚਲ ਮੰਮੀ ਉਹਨਾਂ ਨਾਲ ਗੱਲ ਕਰਨ ਦੀ ਤੇਰੀ ਹਿੰਮਤ ਨਹੀਂ ਪੈਂਦੀ ਸੀ, ਤੂੰ ਘੱਟੋ ਘੱਟ ਮੇਰੇ ਨਾਲ ਤਾਂ ਗੱਲ ਕਰਦੀ। ਮੈਂ ਕਿਹੜਾ ਬੇਗਾਨੀ ਸੀ, ਮੈਂ ਤਾਂ ਤੇਰੀ ਆਪਣੀ ਸੀ।
ਬੱਸ ਕਰ ਧੀਏ, ਇਹ ਤਾਂ ਪਹਿਲਾਂ ਹੀ ਦੁੱਖਾਂ ਦੀ ਮਾਰੀ ਆ। ਕਿਉਂ ਤੂੰ ਇਹ ਗੱਲ ਕਹਿ ਕੇ ਇਹਦੇ ਜ਼ਖਮ ਅੱਲੇ ਕਰੀ ਜਾਂਦੀ ਆ? ਪੁੱਤ, ਕਈ ਵਾਰੀ ਨਾ ਹਾਲਾਤ ਹੀ ਇਦਾਂ ਦੇ ਬਣ ਜਾਂਦੇ ਨੇ ਵੀ ਬੰਦੇ ਨੂੰ ਕੁਝ ਸੁੱਝਦਾ ਹੀ ਨਹੀਂ।
ਹਾਂ ਮੰਮੀ, ਤੁਸੀਂ ਸਹੀ ਕਹਿ ਰਹੇ ਹੋ। ਉਹ ਸੱਚ ਜੱਸੀ ਵੀਰਾ, ਉਹਦਾ ਕੁਝ ਪਤਾ ਚੱਲਿਆ ਕਿੱਥੇ ਆ ਉਹ ਅੱਜ ਕੱਲ?
ਨਾ ਧੀਏ, ਤੇਰਾ ਡੈਡੀ ਤਾਂ ਨਾ ਜੱਸੀ ਦਾ ਨਾਂ ਵੀ ਨਹੀਂ ਲੈਣ ਦਿੰਦਾ ਘਰ 'ਚ।
ਸੱਚੀ ਮੰਮੀ, ਆਪਣੇ ਘਰ ਨੂੰ ਤਾਂ ਕਿਸੇ ਦੀ ਨਜ਼ਰ ਲੱਗ ਗਈ ਜਿਹੜੇ ਆਪਾਂ ਨੂੰ ਆਹ ਦਿਨ ਦੇਖਣੇ ਪੈ ਰਹੇ ਨੇ।
ਤੂੰ ਸਹੀ ਕਹਿੰਦੀ ਆ ਪੁੱਤ, ਨਜ਼ਰਾਂ ਤਾਂ ਨਾ ਪੱਥਰਾਂ ਨੂੰ ਵੀ ਪਾੜ ਦਿੰਦੀਆਂ।
ਉਹੀ ਤਾਂ ਮੰਮੀ, ਪਤਾ ਨਹੀਂ ਰੱਬ ਮੈਨੂੰ ਕਿਹੜੀ ਗੱਲ ਦੀ ਸਜ਼ਾ ਦੇ ਰਿਹਾ। ਮੈਂ ਨਾ ਉੱਥੇ ਸਭ ਦਾ ਇੰਨਾ ਕਰ ਕਰ ਵੇਖ ਲਿਆ, ਪਰ ਉਹਨਾਂ ਚੋਂ ਕਿਸੇ ਨੇ ਵੀ ਮੇਰੀ ਕਦਰ ਨਹੀਂ ਜਾਣੀ।
ਪਤਾ ਨਹੀਂ ਭੈਣੇ, ਮੇਰੀ ਸੱਸ ਤੇ ਮੇਰੀ ਜਠਾਣੀ, ਉਹਨਾਂ ਨੂੰ ਮੇਰੇ ਤੋਂ ਕੀ ਦਿੱਕਤ ਆ ਜਿਹੜਾ ਉਹਨਾਂ ਨੇ ਮੇਰਾ ਹੱਸਦਾ ਵਸਦਾ ਘਰ ਨਾ ਖਰਾਬ ਕਰਕੇ ਧਰਤਾ।
ਬੱਸ ਕਰ ਪੁੱਤ, ਇਹਦੇ 'ਚ ਤੇਰਾ ਕੋਈ ਕਸੂਰ ਨਹੀਂ। ਜਦੋਂ ਕਿਤਾਬਾਂ ਵਰਗੀਆਂ ਕੁੜੀਆਂ ਨਾ ਇਹਨਾਂ ਅਨਪੜ੍ਹਾਂ ਦੇ ਹੱਥ ਲੱਗ ਜਾਂਦੀਆਂ ਨੇ ਤਾਂ ਬੇਕਦਰੀਆਂ ਹੀ ਹੁੰਦੀਆਂ ਨੇ।
ਸਹੀ ਕਿਹਾ ਮੰਮੀ। ਭੈਣੇ, ਉਹ ਤੇਰੇ ਸਹੁਰੇ ਨਹੀਂ ਸੀ, ਉਹ ਤਾਂ ਤੇਰੇ ਲਈ ਨਰਕ ਸੀ। ਤੂੰ ਸ਼ੁਕਰ ਕਰ ਉੱਥੋਂ ਛੇਤੀ ਨਿਕਲ ਆਈ।
ਭੈਣੇ, ਉੱਥੋਂ ਮੈਂ ਨਿਕਲ ਤਾਂ ਆਈ, ਪਰ ਕਦੇ ਤੁਸੀਂ ਸੋਚਿਆ ਵੀ ਮੇਰੀ ਆਉਣ ਵਾਲੀ ਜ਼ਿੰਦਗੀ ਦਾ ਕੀ ਬਣੂ, ਮੇਰੀ ਧੀ ਦਾ ਕੀ ਬਣੂ?
ਪੁੱਤ, ਤੂੰ ਕਿਉਂ ਦਿਲ ਸਿੱਟਦੀ ਆ? ਜੋ ਹੋਊ ਉਹ ਵਧੀਆ ਹੀ ਹੋਊ। ਤੇਰੇ ਡੈਡੀ ਜੀ ਨੇ ਕਿਹਾ ਸੀ ਨਾ ਵੀ ਆਪਾਂ ਰਾਜ ਨਾਲ ਗੱਲ ਕਰਾਂਗੇ, ਉਹਨੂੰ ਬੁਲਾ ਕੇ ਉਹਨੂੰ ਸਮਝਾਵਾਂਗੇ, ਫਿਰ ਉਹ ਤੈਨੂੰ ਆ ਕੇ ਲੈ ਜਾਊਗਾ।
ਮੰਮੀ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਫੇਰ ਇਹਨੂੰ ਉਸੇ ਨਰਕ 'ਚ ਭੇਜਣ ਨੂੰ ਤਿਆਰ ਹੋ?
ਨਾ ਹੋਰ ਕੀ ਧੀਏ, ਜਾਣਾ ਤਾਂ ਇਹਨੇ ਆਪਦੇ ਸਹੁਰੇ ਹੀ ਆ। ਹੁਣ ਸਾਰੀ ਉਮਰ ਤਾਂ ਇਹਨੂੰ ਅਸੀਂ ਆਪਦੇ ਕੋਲ ਬਿਠਾ ਕੇ ਨਹੀਂ ਰੱਖ ਸਕਦੇ। ਅਜੇ ਨਾ ਰਾਜ ਦੀਆਂ ਅੱਖਾਂ ਤੇ ਪਰਦਾ ਪਿਆ ਹੋਇਆ, ਜਦੋਂ ਉਹਦੀਆਂ ਅੱਖਾਂ ਤੇ ਪਰਦਾ ਹਟ ਜਾਊਗਾ ਨਾ, ਫੇਰ ਦੇਖੀ ਤੂੰ ਕਿਵੇਂ ਸ਼ੈਲੀ ਦੀਆਂ ਮਿੰਨਤਾਂ ਕਰੂਗਾ ਉਹ।
ਨਹੀਂ ਮੰਮੀ, ਜਿਹੋ ਜਿਹਾ ਤੁਸੀਂ ਸੋਚਦੇ ਹੋ ਨਾ, ਇਹੋ ਜਿਹਾ ਕੁਛ ਨਹੀਂ ਹੁੰਦਾ। ਨਾਲੇ ਜਦੋਂ ਇੱਕ ਵਾਰ ਰਿਸ਼ਤਿਆਂ 'ਚ ਵਿਗਾੜ ਪੈ ਜਾਵੇ ਨਾ, ਤਾਂ ਮੁੜ ਕੇ ਸੁਲਝਦੇ ਨਹੀਂ। ਉਹ ਕਹਿੰਦੇ ਹੁੰਦੇ ਆ ਨਾ ਵੀ ਸ਼ੀਸ਼ਾ ਇੱਕ ਵਾਰ ਟੁੱਟ ਜਾਵੇ ਨਾ, ਮੁੜ ਕੇ ਦੁਬਾਰਾ ਜੁੜਦਾ ਨਹੀਂ, ਤੇ ਲਾਲਚੀ ਬੰਦੇ ਉਹ ਕਦੇ ਸੁਧਰਦੇ ਨਹੀਂ ਹੁੰਦੇ।
ਨਹੀਂ, ਤੂੰ ਇਹਨੂੰ ਇੱਥੇ ਦਲਾਸੇ ਦੇਣ ਆਈ ਆ ਕਿ?
ਮੰਮੀ, ਦਲਾਸੇ ਉੱਥੇ ਦਿੱਤੇ ਜਾਂਦੇ ਆ ਜਿੱਥੇ ਪਤਾ ਹੋਵੇ ਵੀ ਸਭ ਕੁਝ ਠੀਕ ਹੋ ਜੂ। ਜਦ ਸਭ ਕੁਝ ਠੀਕ ਹੋਣਾ ਹੀ ਨਹੀਂ, ਫਿਰ ਐਵੇਂ ਝੂਠੇ ਦਲਾਸੇ ਦੇਣ ਦਾ ਕੀ ਫਾਇਦਾ?
ਨਹੀਂ ਭੈਣੇ, ਕਦੇ ਨਾ ਕਦੇ ਤਾਂ ਰਾਜ ਦੀਆਂ ਅੱਖਾਂ ਖੁੱਲਣਗੀਆਂ, ਉਹਨੂੰ ਅਹਿਸਾਸ ਤਾਂ ਹੋਊਗਾ ਨਾ ਵੀ ਉਹ ਗਲਤ ਆ।
ਭੈਣੇ, ਮੈਂ ਵੀ ਉਮੀਦ ਕਰਦੀ ਆ ਵੀ ਜੋ ਤੂੰ ਚਾਹੁੰਦੀ ਆ ਉਹ ਸੱਚ ਹੋ ਜਾਵੇ, ਪਰ ਐਵੇਂ ਹੱਥ ਤੇ ਹੱਥ ਧਰ ਕੇ ਬੈਠਣ ਨਾਲ ਤਾਂ ਕੁਝ ਨਹੀਂ ਹੋਣਾ। ਉਹਨਾਂ ਨੂੰ ਇਹ ਅਹਿਸਾਸ ਆਪ ਨਹੀਂ ਹੋਣਾ, ਉਹਨਾਂ ਨੂੰ ਕਰਵਾਉਣਾ ਪੈਣਾ। ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਸੀ ਵੀ ਮੰਮੀ ਹੋਰਾਂ ਨੂੰ ਕੋਈ ਓਏ ਵੀ ਬੋਲ ਜੇ, ਪਰ ਰਾਜ ਦੀ ਇੰਨੀ ਹਿੰਮਤ ਕਿ ਉਹ ਮੰਮੀ ਡੈਡੀ ਮੂਹਰੇ ਇੰਨਾ ਬੋਲ ਗਿਆ। ਮੰਮੀ, ਮੈਂ ਐਂ ਕਰਦੀ ਆ, ਮੈਂ ਹੁਣੇ ਰਾਜ ਨੂੰ ਫੋਨ ਕਰਦੀ ਆ ਤੇ ਉਹਨੂੰ ਪੁੱਛਦੀ ਆ ਵੀ ਜਿਹੜੇ ਲਾਲਚ ਕਰਕੇ ਉਹ ਤੁਹਾਨੂੰ ਇੰਨਾ ਬੋਲ ਕੇ ਗਿਆ, ਇਹੋ ਜਿਹੀਆਂ ਕਰਤੂਤਾਂ ਕਰਕੇ ਗਿਆ, ਇਹਦੇ ਨਾਲ ਤਾਂ ਗੱਲਾਂ ਵਧਣਗੀਆਂ ਹੀ।
ਧੀਏ, ਤੂੰ ਕਮਲੀ ਹੋਈ ਆ, ਸਿਆਣੀ ਬਣ। ਤੂੰ ਉਹ ਕਹਾਵਤ ਤਾਂ ਸੁਣੀ ਹੈ ਨਾ, ਬੀਬੀ ਪਹਿਲਾਂ ਹੀ ਨਹੀਂ ਸੀ ਮਾਨ, ਉੱਤੋਂ ਚੜ ਬੈਠੀ ਐ ਸਮਾਨ, ਪਰ ਤੈਂ ਫੋਨ ਨਹੀਂ ਕਰਨਾ।
ਧੀਏ, ਹਜੇ ਦੋ ਚਾਰ ਦਿਨ ਪੈ ਜਾਣ ਦੇ, ਜਿਵੇਂ ਤੇਰੇ ਡੈਡੀ ਜੀ ਕਹਿਣਗੇ ਨਾ ਆਪਾਂ ਉਵੇਂ ਹੀ ਕਰਾਂਗੇ।
ਚਲੋ ਠੀਕ ਆ ਮੰਮੀ, ਰਾਜ ਨੂੰ ਤਾਂ ਮੈਂ ਫੋਨ ਨਹੀਂ ਕਰਦੀ, ਪਰ ਇਹਦੀ ਸੱਸ ਨੂੰ ਫੋਨ ਮੈਂ ਜ਼ਰੂਰ ਕਰੂੰਗੀ। ਉਹਨੂੰ ਤਾਂ ਮੈਂ ਸਬਕ ਸਿਖਾ ਕੇ ਹਟੂੰਗੀ।
ਧੀਏ, ਕਾਹਲ ਨਾ ਕਰ, ਜੇ ਕਿਤੇ ਤੂੰ ਇਹਦੀ ਸੱਸ ਨੂੰ ਬੋਲ ਪਈ ਨਾ, ਜੇ ਉਹਨੇ ਰਾਜ ਦੇ ਕੰਨ ਭਰਤੇ ਫੇਰ?
ਹਾਂ ਭੈਣੇ, ਮੰਮੀ ਬਿਲਕੁਲ ਸਹੀ ਕਹਿੰਦੇ ਨੇਗੇ। ਉਹ ਦੋਵੇਂ ਜਾਣੀਆਂ ਨਾ ਇਸ ਕੰਮ 'ਚ ਐਕਸਪਰਟ ਨੇ, ਤੇ ਰਾਜ ਉਹ ਵੀ ਕੰਨਾਂ ਦਾ ਕੱਚਾ, ਇਹਨਾਂ ਦੀਆਂ ਗੱਲਾਂ ਹੀ ਮੰਨਦਾ। ਨਾਲੇ ਉਹ ਦੋਵੇਂ ਜਾਣੀਆਂ ਹਰ ਗੱਲ ਨੂੰ ਨਾ ਰਾਈ ਦਾ ਪਹਾੜ ਬਣਾ ਕੇ ਦੱਸਦੀਆਂ ਨੇ।
ਹਾਂ ਧੀਏ, ਉਹ ਤਾਂ ਇੰਨੀਆਂ ਚਲਾਕ ਨੇ ਨਾ, ਉਹ ਸੱਚੇ ਬੰਦੇ ਨੂੰ ਵੀ ਇੱਕ ਸਕਿੰਟ 'ਚ ਹੀ ਝੂਠਾ ਪਾ ਦਿੰਦੀਆਂ ਨੇ। ਉਹ ਤਾਂ ਆਪਦੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀਆਂ।
ਆਏ ਮੰਮੀ, ਉਹ ਆਪਾਂ ਨੂੰ ਕਿਵੇਂ ਝੂਠਾ ਪਾ ਦੇਣਗੀਆਂ ਜਦੋਂ ਆਪਾਂ ਸੱਚੇ ਆ, ਆਪਣੀ ਕੋਈ ਗਲਤੀ ਨਹੀਂ, ਫੇਰ ਕਿਵੇਂ?
ਧੀਏ, ਇਹਦੀ ਸੱਸ ਤੇ ਜਠਾਣੀ ਦਾ ਕਿਹੜਾ ਕੋਈ ਦੀਨ ਮਾਨ ਆ, ਉਹ ਕੁਛ ਵੀ ਕਰ ਸਕਦੀਆਂ ਨੇ।
ਹਾਂ ਭੈਣੇ, ਮੰਮੀ ਸਹੀ ਕਹਿੰਦੇ ਨੇ। ਟਾਈਮ ਔਖਾ ਜ਼ਰੂਰ ਆਇਆ ਆਪਣੇ ਤੇ, ਪਰ ਜੇ ਇਹਨੂੰ ਆਪਾਂ ਸ਼ਾਂਤੀ ਨਾਲ ਕੱਢੀਏ ਨਾ ਤਾਂ ਹੱਲ ਕੋਈ ਨਾ ਕੋਈ ਤਾਂ ਜ਼ਰੂਰ ਨਿਕਲ ਆਊਗਾ। ਤੇ ਇਸ ਸਭ ਕਾਸੇ 'ਚ ਨਾ ਰਾਜ ਦਾ ਸਮਝਣਾ ਬਹੁਤ ਜ਼ਰੂਰੀ ਆ, ਤੇ ਉਹਨੂੰ ਵਕਤ ਹੀ ਸਮਝਾਊਗਾ।
ਮੰਮੀ, ਗੁੱਸਾ ਤਾਂ ਕਰਿਓ ਨਾ, ਪਰ ਮੈਨੂੰ ਭੈਣ ਜੀ ਦੀ ਨਾ ਫਿਕਰ ਬਹੁਤ ਆ।
ਨੀ ਕਾਹਦੀ ਫਿਕਰ?
ਮੰਮੀ, ਤੁਸੀਂ ਆਪ ਹੀ ਸੋਚੋ, ਅੱਗੇ ਭੈਣ ਜੀ ਆਉਂਦੇ ਸੀ ਨਾ, ਉਹਨਾਂ ਨੂੰ ਦੂਜੇ ਦਿਨ ਹੀ ਜਾਣ ਦੀ ਕਾਹਲ ਪੈ ਜਾਂਦੀ ਸੀ, ਆਪਣੇ ਰੋਕਿਆਂ ਵੀ ਨਹੀਂ ਸੀ ਰੁਕਦੇ। ਮੰਮੀ, ਜਿੱਦਾਂ ਦੇ ਭੈਣ ਜੀ ਆਏ ਨੇ, ਤੁਸੀਂ ਕਦੇ ਇਸ ਗੱਲ ਦੀ ਗੌਰ ਕੀਤੀ ਹੈ ਕਿ ਆਪਾਂ ਉਹਨਾਂ ਨੂੰ ਕਦੇ ਕਿਸੇ ਨਾਲ ਗੱਲ ਕਰਦੇ ਨਹੀਂ ਦੇਖਿਆ? ਨਾਲੇ ਮੈਨੂੰ ਐਂ ਦੱਸੋ, ਤੁਹਾਨੂੰ ਕਦੇ ਵੀਰ ਜੀ ਦਾ ਫੋਨ ਆਇਆ?
ਨਾ, ਮੈਨੂੰ ਤਾਂ ਕਦੇ ਨਹੀਂ ਆਇਆ।
ਫੇਰ ਮੰਮੀ ਤੁਸੀਂ ਕਰਕੇ ਦੇਖ ਲਓ ਨਾ।
ਤੇਰਾ ਦਿਮਾਗ ਟਿਕਾਣੇ ਆ? ਬਿਨਾਂ ਮਤਲਬ ਤੋਂ ਮੈਂ ਉਹਦੇ ਨਾਲ ਗੱਲ ਕਿਉਂ ਕਰਾਂ?
ਮੰਮੀ, ਮੈਨੂੰ ਨਾ ਦੀਦੀ ਦੀ ਫਿਕਰ ਆ, ਤੁਸੀਂ ਕੱਲਾ ਹਾਲ ਚਾਲ ਹੀ ਪੁੱਛ ਲਿਓ ਉਹਨਾਂ ਦਾ।
ਹਾਲ ਚਾਲ? ਨਹੀਂ, ਹਾਲ ਚਾਲ ਤਾਂ ਮੈਂ ਪੁੱਛ ਲੂੰ, ਜੇ ਉਹਨੇ ਕਿਹਾ ਵੀ ਫੋਨ ਕਾਹਦੇ ਲਈ ਕਰਿਆ, ਫੇਰ ਕੀ ਕਹੂੰ?
ਅਹ, ਫੇਰ ਮੰਮੀ ਤੁਸੀਂ ਕਹਿ ਦਿਓ ਕਿ ਮੈਨੂੰ ਰਮਨ ਨੇ ਕਿਹਾ ਸੀ ਵੀ ਤੂੰ ਗੱਲ ਕਰਨੀ ਆ ਮੇਰੇ ਨਾਲ।
ਨੀ ਬੜੀਏ, ਮੇਰੇ ਤੋਂ ਕਿਉਂ ਝੂਠ ਬੁਲਾਉਣੀ ਐ? ਮੈਨੂੰ ਕਦੋਂ ਕਿਹਾ ਰਮਨ ਨੇ ਫੋਨ ਕਰਨ ਨੂੰ?
ਉਹ ਮੰਮੀ, ਤੁਸੀਂ ਆਪ ਹੀ ਸੋਚੋ ਵੀ ਦੀਦੀ ਹਲੇ ਤੱਕ ਗਈ ਕਿਉਂ ਨਹੀਂ? ਜੇ ਕੋਈ ਗੱਲ ਹੈ ਤਾਂ ਹੀ ਨਹੀਂ ਗਈ। ਉਹ ਮੈਂ ਤਾਂ ਤੁਹਾਨੂੰ ਕੱਲਾ ਹਾਲ ਚਾਲ ਪੁੱਛਣ ਨੂੰ ਹੀ ਕਿਹਾ ਹੈ। ਅੱਗੋਂ ਆਪਾਂ ਨੂੰ ਪ੍ਰਾਹੁਣੇ ਦੀ ਟੋਨ ਤੋਂ ਹੀ ਪਤਾ ਲੱਗ ਜਾਣਾ ਹੈ ਵੀ ਵਿੱਚੋਂ ਗੱਲ ਕੀ ਆ।
ਹੂੰ, ਕਹਿੰਦੀ ਤਾਂ ਤੂੰ ਸਹੀ ਐ। ਲੈ ਦੇ ਮੈਨੂੰ ਫੋਨ ਮਿਲਾ ਕੇ।
ਆ ਬਣੀ ਨਾ ਮੰਮੀ ਗੱਲ, ਬਸ ਹਾਲ ਚਾਲ ਹੀ ਪੁੱਛ ਲਿਓ। ਆ ਗਈ ਮੰਮੀ ਬੈਲ, ਆ ਲੋ। ਲੈ ਮਨਾ, ਸੱਸ ਤਾਂ ਫਸਾ ਲਈ ਮੈਂ ਆਪਣੀਆਂ ਗੱਲਾਂ 'ਚ, ਪਰ ਆ ਫਸਾਉਣ ਦੇ ਚੱਕਰ 'ਚ ਨਾ ਮੇਰੇ ਸੂਟ ਗਏ। ਚੱਲ ਕੋਈ ਨਹੀਂ ਮਨਾ, ਕੁਝ ਪਾਉਣ ਲਈ ਕੁਝ ਖੋਣਾ ਵੀ ਪੈਂਦਾ। ਮੰਮੀ, ਚੱਕਿਆ ਕਿ ਨਹੀਂ ਫੋਨ?
ਨਾ ਕੁੜੇ, ਬੈਲ ਤਾਂ ਜਾਈ ਜਾਂਦੀ ਐ, ਫੋਨ ਕੋਈ ਚੱਕ ਨਹੀਂ ਰਿਹਾ।
ਚਲੋ ਕੋਈ ਨਹੀਂ, ਕਈ ਵਾਰ ਨਾ ਬੰਦਾ ਬਿਜ਼ੀ ਹੁੰਦਾ, ਇਸੇ ਲਈ ਫੋਨ ਨਹੀਂ ਚੱਕ ਰਿਹਾ। ਆਪਾਂ ਫੇਰ ਗੱਲ ਕਰ ਲਾਂਗੇ। ਪਤਾ ਤਾਂ ਮੈਂ ਕਰਕੇ ਰਹੂੰ ਵੀ ਕੀ ਗੱਲ ਆ।
ਬਾਈ ਜੀ, ਤੁਹਾਨੂੰ ਸੰਮੀ ਹੁੰਦੇ ਫਿਕਰ ਕਰਨ ਦੀ ਕੋਈ ਲੋੜ ਨਹੀਂ, ਆਪਾਂ ਤੁਹਾਡੇ ਸਾਰੇ ਟੱਬਰ ਦਾ ਵੀਜ਼ਾ ਲਗਵਾ ਦਿਆਂਗੇ। ਬਾਈ ਤੂੰ ਪਰਵਾਹ ਹੀ ਨਾ ਕਰ।
ਕੀ ਹਾਲ ਨੇ ਜੀ?
ਮੈਂ ਤੁਹਾਡੇ ਨਾਲ ਠਹਿਰ ਕੇ ਗੱਲ ਕਰਦਾ ਜੀ। ਹੋਰ ਕਾਕਾ, ਲਵਾ ਦਈਏ ਫਿਰ ਵੀਜ਼ਾ ਤੁਹਾਡਾ?
ਹਾਂਜੀ ਹਾਂਜੀ ਸਰ, ਲਗਵਾ ਦਿਓ ਜੀ ਵੀਜ਼ਾ।
ਹੂੰ, ਮੈਂ ਵੀ ਤੈਨੂੰ ਇਹੀ ਗੱਲ ਦੱਸਣ ਵਾਸਤੇ ਬੁਲਾਇਆ, ਵੀਜ਼ਾ ਤੇਰਾ ਲੱਗਣ ਵਾਲਾ, ਤੂੰ ਅੱਜ ਹੀ ਪੇਮੈਂਟ ਪੂਰੀ ਕਰ ਦੇ।
ਸਰ, ਅੱਧੀ ਪੇਮੈਂਟ ਦਾ ਤਾਂ ਇੰਤਜ਼ਾਮ ਹੋ ਗਿਆ, ਬਾਕੀ ਪੇਮੈਂਟ ਲਈ ਵੀ ਭੱਜ ਦੌੜ ਕਰਨ ਲੱਗਿਆ ਹੋਇਆ ਗਾ।
ਕਰ ਲੈ ਕਰ ਲੈ ਇੰਤਜ਼ਾਮ, ਜਿੰਨਾ ਜਲਦੀ ਇੰਤਜ਼ਾਮ ਕਰੇਗਾ ਉਨਾ ਕੰਮ ਤੇਰੇ ਹੀ ਤੇਜ਼ੀ ਨਾਲ ਚੱਲੂਗਾ।
ਹਾਂਜੀ, ਮੈਨੂੰ ਪਤਾ ਹੈ, ਪਰ ਥੋੜ੍ਹੇ ਜਿਹੇ ਮੇਰੇ ਘਰ ਦੇ ਹਾਲਾਤ ਹੀ ਐਸੇ ਨੇ ਕਿ ਮੈਨੂੰ ਹਰ ਪਾਸੋਂ ਪੈਸਾ ਜੋੜਨਾ ਪੈ ਰਿਹਾ।
ਹੂੰ ਕਾਕਾ, ਜੇ ਇੱਕ ਵਾਰੀ ਤੂੰ ਬਾਹਰ ਚਲਿਆ ਗਿਆ ਨਾ, ਤੇਰੇ ਸਾਰੇ ਰੋਣੇ ਧੋਣੇ ਜੇ ਧੋਤੇ ਜਾਣਗੇ। ਦੇਖ, ਤੇਰੀ ਫਾਈਲ ਵੀ ਤਾਂ ਤਿਆਰ ਪਈ ਹੈ, ਬਸ ਮੈਨੂੰ ਮੇਰੀ ਫੀਸ ਪੂਰੀ ਚਾਹੀਦੀ ਹੈ।
ਸਰ, ਮੇਰਾ ਤੁਹਾਨੂੰ ਪ੍ਰੋਮਿਸ ਹੈ, ਮੈਨੂੰ ਸਿਰਫ ਦੋ ਦਿਨ ਦੇ ਦਿਓ, ਮੈਂ ਸਾਰੀ ਪੇਮੈਂਟ ਦਾ ਇੰਤਜ਼ਾਮ ਕਰਕੇ ਤੁਹਾਨੂੰ ਦੇ ਦਿੰਦਾ ਜੀ।
ਚੱਲ ਠੀਕ ਹੈ ਫਿਰ, ਦਿੱਤੇ ਤੈਨੂੰ ਦੋ ਦਿਨ, ਇਦੋਂ ਜ਼ਿਆਦਾ ਟਾਈਮ ਨਾ ਲਾਈਂ, ਮੈਂ ਅੱਗੇ ਵੀ ਸਲੋਟ ਫਿਕਸ ਕਰਨਾ ਹੁੰਦਾ।
ਹਾਂਜੀ ਹਾਂਜੀ ਸਰ, ਮੇਰੀ ਪੇਮੈਂਟ ਲੇਟ ਨਹੀਂ ਹੁੰਦੀ। ਮੈਂ ਵੀ ਚਾਹੁੰਦਾ ਕਿ ਮੇਰਾ ਵੀਜ਼ਾ ਜਲਦੀ ਲੱਗ ਜੇ।
ਉਹ ਵਿੱਕੀ, ਤੂੰ ਸੰਮੀ ਹੁੰਦੇ ਫਿਕਰ ਨਾ ਕਰ, ਵੀਜ਼ਾ ਲੱਗਣਾ ਤੇਰਾ ਲਾਜ਼ਮੀ ਆ, ਬਸ ਤੂੰ ਬੈਗ ਪੈਕ ਕਰਨ ਦੀ ਤਿਆਰੀ ਕਰ।
ਬਸ ਵੀਰੇ, ਇੱਕ ਵਾਰ ਤੁਹਾਡੀ ਪੇਮੈਂਟ ਦਾ ਇੰਤਜ਼ਾਮ ਕਰ ਦੇਵਾਂ, ਬੈਗ ਵੀ ਮੇਰਾ ਪੈਕ ਹੀ ਹੈ।
ਮੈਨੂੰ ਲੱਗਦਾ ਜਿੱਦੇ ਤੇਰਾ ਵੀਜ਼ਾ ਲੱਗ ਗਿਆ ਨਾ, ਤੂੰ ਤਾਂ ਝੂਮਦਾ ਫਿਰੇਂਗਾ।
ਝੁੰਮਣਾ ਤਾਂ ਮੈਂ ਆਪ ਹੀ ਹੈ ਜੀ, ਬਾਹਰੇ ਜਾਣ ਦਾ ਤਾਂ ਮੇਰਾ ਸੁਪਨਾ ਆ।
ਮੈਨੂੰ ਤਾਂ ਨਾ ਛੋਟੀ ਭਾਬੀ ਦੀ ਬਹੁਤ ਚਿੰਤਾ ਹੋਈ ਪਈ ਐ। ਪਤਾ ਨਹੀਂ ਉਹ ਵਿਚਾਰੀ ਕਿਹੜੇ ਹਾਲਾਤਾਂ 'ਚ ਹੋਊਗੀ। ਇਧਰੋਂ ਵੀ ਕਿਸੇ ਨੇ ਉਹਦਾ ਹਾਲ ਚਾਲ ਨਹੀਂ ਪੁੱਛਿਆ ਵਿਚਾਰੀ ਦਾ, ਤੇ ਵੀਰਾ ਉਹਦਾ ਵੀ ਦਿਲ ਪੱਥਰ ਬਣਿਆ ਪਿਆ ਆਪਣੀ ਧੀ ਲਈ। ਉਹਨੂੰ ਵੀ ਨਾ ਆਪਣੀ ਧੀ ਤੇ ਭੋਰਾ ਤਰਸ ਨਹੀਂ ਆਂਦਾ। ਮੇਰੇ ਤੋਂ ਤਾਂ ਨਹੀਂ ਹੁਣ ਰਿਹਾ ਜਾਂਦਾ, ਮੈਂ ਤਾਂ ਛੋਟੀ ਭਾਬੀ ਨਾਲ ਹੁਣ ਗੱਲ ਕਰਕੇ ਰਹੂੰਗੀ।
ਮੰਮੀ, ਤੁਹਾਡਾ ਫੋਨ ਆ ਰਿਹਾ। ਮੈਨੂੰ ਲੱਗਦਾ ਅੰਦਰ ਹੈ ਨਹੀਂ। ਇਹ ਹੈਗਾ ਵੀ ਕਿਸੇ ਦਾ ਨੰਬਰ ਆ। ਹੈਲੋ।
ਭਾਬੀ, ਸਤਿ ਸ਼੍ਰੀ ਅਕਾਲ।
ਦੀਦੀ ਤੁਸੀਂ? ਦੀਦੀ ਸਤਿ ਸ਼੍ਰੀ ਅਕਾਲ ਜੀ। ਮੈਨੂੰ ਤਾਂ ਲੱਗਿਆ ਸੀ ਵੀ ਮੇਰੇ ਸਹੁਰੇ ਪਰਿਵਾਰ ਦੇ ਸਾਰੇ ਮੈਨੂੰ ਭੁੱਲ ਗਏ ਨੇ।
ਨਹੀਂ ਭਾਬੀ, ਐਂ ਕਿਵੇਂ ਭੁੱਲ ਜਾਂਗੇ? ਭਾਬੀ, ਮੈਂ ਨਾ ਵੀਰੇ ਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹਾਂ, ਪਰ ਤੁਹਾਨੂੰ ਮੰਮੀ ਦਾ ਵੀ ਪਤਾ ਹੀ ਹੈ, ਉਹ ਵੱਡੀ ਭਾਬੀ ਦੀ ਗੱਲਾਂ 'ਚ ਕਿਵੇਂ ਆ ਜਾਂਦੀ ਹੈ। ਪਰ ਤੁਸੀਂ ਫਿਕਰ ਨਾ ਕਰੋ, ਟਾਈਮ ਪਏ ਤੇ ਨਾ ਸਭ ਕੁਝ ਠੀਕ ਹੋ ਜਾਊਗਾ।
ਦੀਦੀ, ਜਿਹੜੀ ਕੋਸ਼ਿਸ਼ ਤੁਸੀਂ ਕਰ ਰਹੇ ਹੋ ਨਾ, ਮੈਂ ਉਹ ਕੋਸ਼ਿਸ਼ ਨਾ ਬਹੁਤ ਵਾਰ ਕੀਤੀ ਆ, ਪਰ ਹਰ ਵਾਰ ਹਾਰੀ ਹੋਈ ਆ। ਬੰਦਾ ਨਾ ਜੇਕਰ ਬਾਹਰ ਜੰਗ ਲੜਦਾ ਨਾ ਤਾਂ ਉੱਥੋਂ ਜਿੱਤ ਵੀ ਜਾਂਦਾ, ਪਰ ਹਾਰਦਾ ਉੱਥੇ ਆ ਜਿੱਥੇ ਹਰਾਉਣ ਵਾਲੇ ਨਾ ਆਪਣੇ ਹੋਣ। ਨਾਲੇ ਜਦੋਂ ਦੁਸ਼ਮਣੀ ਘਰ ਦੇ ਹੋਣ ਨਾ ਤਾਂ ਸਮਝ ਨਹੀਂ ਲੱਗਦੀ ਹੁੰਦੀ ਵੀ ਬੰਦਾ ਰੋਵੇ, ਹੱਸੇ ਜਾਂ ਆਪਣੀ ਕਿਸਮਤ ਦਾ ਅਫਸੋਸ ਕਰੇ।
ਭਾਬੀ, ਦਿਲ ਨਾ ਛੋਟਾ ਕਰੋ, ਇੱਕ ਦਿਨ ਵੀਰਾ ਜ਼ਰੂਰ ਸਮਝੂਗਾ।
ਪਤਾ ਨਹੀਂ ਦੀਦੀ, ਉਹ ਦਿਨ ਕਦੋਂ ਚੜੂਗਾ ਜਦੋਂ ਇਹ ਸਮਝਣਗੇ, ਪਰ ਹੁਣ ਮੈਂ ਹੁਣ ਬੁਰੀ ਤਰ੍ਹਾਂ ਹਾਰੀ ਪਈ ਹਾਂ।
ਹਾਰਨਾ ਨਹੀਂ ਭਾਬੀ, ਤੁਸੀਂ ਨਾ ਆਪਣੀ ਧੀ ਲਈ ਡਟ ਕੇ ਸਾਹਮਣਾ ਕਰਨਾ ਉਹਨਾਂ ਦਾ। ਜੇ ਤੁਸੀਂ ਹਾਰ ਮੰਨ ਲਈ ਨਾ, ਤਾਂ ਵੱਡੀ ਭਾਬੀ ਆਪਣੇ ਮਨਸੂਬਿਆਂ 'ਚ ਕਾਮਯਾਬ ਹੋ ਜੂਗੀ। ਉਹ ਤਾਂ ਚਾਹੁੰਦੀ ਇਹੀ ਹੈ ਕਿ ਤੁਸੀਂ ਉਰੇ ਆਓ ਨਾ।
ਉਹ ਤਾਂ ਜੋ ਚਾਹੁੰਦੀਆਂ ਨੇ ਚਾਹੁੰਦੀਆਂ ਨੇ, ਪਰ ਤੇਰਾ ਵੀਰਾ, ਉਹਦਾ ਮੈਂ ਕੀ ਕਰਾਂ? ਉਹ ਤਾਂ ਮੈਨੂੰ ਹੀ ਨਹੀਂ ਸਮਝ ਕੇ ਰਾਜੀ। ਨਾਲੇ ਦੀਦੀ ਜੀ, ਮੇਰੀ ਜ਼ਿੰਦਗੀ ਦੀ ਜੰਗ 'ਚ ਨਾ ਮੈਨੂੰ ਹਰਾਉਣ ਵਾਲਾ ਹੋਰ ਕੋਈ ਨਹੀਂ, ਮੇਰਾ ਹੀ ਘਰ ਵਾਲਾ। ਜੇ ਉਹ ਮੇਰੇ ਨਾਲ ਖੜੇ ਨਾ, ਤਾਂ ਕਿਸੇ ਦੀ ਮਜਾਲ ਨਹੀਂ ਵੀ ਮੈਨੂੰ ਓਏ ਵੀ ਕਹਿ ਜੇ।
ਭਾਬੀ, ਹੁਣ ਮੈਂ ਕਿਹੜੇ ਮੂੰਹ ਨਾਲ ਪੁੱਛਾਂ ਤੇਰੇ ਤੋਂ? ਮਾਸੀ ਮਾਸੜ ਵੀ ਵੀਰੇ ਨੂੰ ਗੁੱਸਾ ਹੁੰਦੇ ਹੋਣਗੇ।
ਗੁੱਸੇ? ਉਹਨਾਂ ਨੇ ਕੀ ਤੋਂ ਗੁੱਸੇ ਹੋਣਾ? ਉਹ ਤਾਂ ਅੰਦਰੋਂ ਅੰਦਰੀ ਟੁੱਟੇ ਪਏ ਨੇ। ਇੱਕ ਪੁੱਤ ਦਾ ਦੁੱਖ, ਦੂਜਾ ਧੀ ਦਾ ਦੁੱਖ, ਜਿਹੜੀ ਉਹਨਾਂ ਦੇ ਦਰਾਂ ਤੇ ਆ ਕੇ ਬਹਿ ਗਈ। ਹੁਣ ਰਾਜ ਨੇ ਜਿਹੜੀਆਂ ਡਿਮਾਂਡਾਂ ਉਹਨਾਂ ਦੇ ਅੱਗੇ ਰੱਖਤੀਆਂ, ਦੀਦੀ ਤੁਸੀਂ ਆਪ ਹੀ ਸੋਚੋ, ਹੱਥ ਵੱਸ ਉਹਨਾਂ ਦੇ ਨਹੀਂ ਕੁਛ, ਪੈਸਾ ਧੇਲਾ ਉਹਨਾਂ ਕੋਲੇ ਨਹੀਂ, ਫਿਰ ਉਹ ਕਿੱਥੋਂ ਪੂਰੀਆਂ ਕਰ ਦੇਣਗੇ?
ਭਾਬੀ, ਵੀਰੇ ਦੀ ਅਕਲ ਤੇ ਤਾਂ ਪੜਦਾ ਪਿਆ ਹੋਇਆ ਹੈ। ਇਸ ਘਰ 'ਚ ਤਾਂ ਉਹਨੂੰ ਕੋਈ ਸਮਝਾਉਣ ਵਾਲਾ ਵੀ ਹੈ ਨਹੀਂ। ਇੱਧਰ ਵੱਡੀ ਭਾਬੀ ਤੇ ਮੰਮੀ ਅੱਗ ਤੇ ਪੈਟਰੋਲ ਪਾਉਣ ਦਾ ਕੰਮ ਕਰਦੀਆਂ ਨੇ ਤੇ ਰਾਜ ਵੀਰੇ ਨੂੰ ਇਹੋ ਜਿਹੀ ਤਿੱਲੀ ਲਾਉਂਦੀਆਂ ਨੇ ਨਾ ਕਿ ਉਹ ਭੜਕਿਆ ਭੜਕਾਇਆ ਤੁਹਾਨੂੰ ਬੋਲ ਪੈਂਦਾ ਹੈ।
ਦੀਦੀ, ਰਾਜ ਮੈਨੂੰ ਬੋਲਦਾ ਨਾ, ਕੋਈ ਗੱਲ ਨਹੀਂ, ਮੈਂ ਸੁਣ ਲੈਨੀ ਆ, ਪਰ ਜੋ ਕੁਛ ਉਹ ਮੇਰੇ ਮੰਮੀ ਡੈਡੀ ਤੋਂ ਚਾਹ ਰਿਹਾ ਨਾ, ਉਹ ਕਦੇ ਨਹੀਂ ਹੋ ਸਕਦਾ। ਮੈਨੂੰ ਤਾਂ ਹੁਣ ਇਹੀ ਸੋਚ ਸੋਚ ਡਰ ਲੱਗੀ ਜਾਂਦਾ ਵੀ ਮੇਰਾ ਕੀ ਬਣੂ, ਮੇਰੀ ਧੀ ਦਾ ਕੀ ਬਣੂ।
ਮਨਾ, ਏਜੰਟ ਨੂੰ ਤਾਂ ਮੈਂ ਕਹਿ ਬੈਠਾ, ਪਰ ਪੈਸਾ ਤਾਂ ਆਪਣੇ ਕੋਲ ਇੱਕ ਵੀ ਨਹੀਂ। ਨਹੀਂ ਰਾਜ ਨੇ ਕੋਈ ਉਗ ਸੁਗ ਦਿੱਤੀ ਐ? ਐ ਤਾਂ ਨਹੀਂ ਮਨਾ ਗੱਲ ਬਣਨੀ, ਆਪਣਾ ਹੀਲਾ ਤਾਂ ਆਪ ਹੀ ਕਰਨਾ ਪਊ। ਚੱਲ ਫਿਰ ਰਾਜ ਕੋਲੇ ਚੱਲੀਏ।
ਦੋ ਲੱਖ ਤਾਂ ਮੈਂ ਲੈ ਲਿਆ ਹਰਮਨ ਤੋਂ, ਚਾਰ ਲੱਖ ਲੈ ਲਿਆ ਮੈਂ ਅਮਰ ਤੋਂ, ਚਾਰ ਲੈ ਲਿਆ ਮੈਂ ਮਿੰਟੂ ਤੋਂ।
ਇਹ ਤਾਂ ਯਾਰ ਦਸ ਹੀ ਹੋਇਆ।
ਉਹ ਹਾਂਜੀ ਮਹਾਰਾਜ, ਕਿਹੜੀ ਸੋਚਾਂ 'ਚ ਪਏ ਹੋਏ ਹੋ? ਪਲਾਟ ਖਰੀਦਣਾ ਕਿ ਨਹੀਂ?
ਉਹ ਵਿੱਕੀ ਵੀਰੇ, ਤੂੰ ਬੈਠ ਬੈਠ ਯਾਰ, ਖਰੀਦਣਾ ਹੈ, ਖਰੀਦਣਾ ਕਿਉਂ ਨਹੀਂ? ਪਲਾਟ ਤਾਂ ਮੈਂ ਹਰ ਹਾਲਤ 'ਚ ਖਰੀਦਣਾ ਹੈ।
ਉਹ ਭਰਾਵਾ, ਫੋਕੀਆਂ ਫੜਾ ਹੀ ਨਾ ਮਾਰ, ਐ ਥੋੜੀ ਪਲਾਟ ਖਰੀਦਿਆ ਜਾਂਦਾ। ਜਵਾਨ ਨਾਮ ਦੀ ਵੀ ਕੋਈ ਚੀਜ਼ ਹੁੰਦੀ ਐ, ਉਹ ਤੇ ਤੂੰ ਖਰਾ ਨਹੀਂ ਉਤਰਿਆ। ਉਹ ਭਰਾਵਾ, ਕਿਹੜੇ ਦਿਨਾਂ ਦਾ ਮੈਂ ਤੈਨੂੰ ਕਹੀ ਜਾਣਾ, ਉਸ ਪਲਾਟ ਦਾ ਗਾਹਕ ਲੱਗ ਗਿਆ, ਹੁਣ ਤੂੰ ਆਪਣੇ ਲਈ ਪਲਾਟ ਕੋਈ ਹੋਰ ਦੇਖ ਲਾ।
ਉਹ ਨਹੀਂ ਨਹੀਂ ਵਿੱਕੀ ਯਾਰ, ਆਪਣੀ ਗੱਲ ਤਾਂ ਹੋਈ ਹੋਈ ਐ, ਐਂ ਮੈਂ ਕਿਵੇਂ ਦੂਜਾ ਪਲਾਟ ਦੇਖ ਲਾਂ?
ਹਾਂ, ਹੋਈ ਤਾਂ ਸੀ ਆਪਣੀ ਗੱਲ, ਪਰ ਤੂੰ ਤਾਂ ਆਪਦੀ ਗੱਲ ਤੇ ਖਰਾ ਨਹੀਂ ਉਤਰਿਆ। ਮੈਂ ਦੱਸ ਇਹਦੇ 'ਚ ਕੀ ਕਰਾਂ?
ਉਹ ਮਨਾ, ਹੁਣ ਕੀ ਕਰਾਂ ਮੈਂ? ਇਹ ਤਾਂ ਤੱਤਾ ਹੀ ਵਾਲਾ ਹੋਇਆ ਫਿਰਦਾ, ਸੱਚੀ ਨਾ ਕਿਸੇ ਨੂੰ ਹੋਰ ਪਲਾਟ ਵੇਚ ਦੇ।
ਓਏ ਅੱਧੇ ਪੈਸੇ ਕੀ, ਤੂੰ ਤਾਂ ਮੈਨੂੰ ਸਾਈ ਵੀ ਨਹੀਂ ਫੜਾਈ। ਘੱਟੋ ਘੱਟ ਬੰਦਾ ਸਾਈ ਦੇ ਕੇ ਸੌਦਾ ਅੜਕਾ ਲੈਂਦਾ।
ਉਹ ਯਾਰ, ਤੂੰ ਨਾ ਮੇਰੀ ਗੱਲ ਕਿਸੇ ਹੋਰ ਪਾਸੇ ਨਾ ਲੈ ਕੇ ਜਾਈਂ। ਮੈਂ ਨਾ ਪੈਸੇ ਦਾ ਇੰਤਜ਼ਾਮ ਕਰਨ ਤਾਂ ਲੱਗਿਆ ਹੋਇਆ, ਹਜੇ ਤੱਕ ਮੇਰੇ ਲਵੇ ਨਾ ਦਸ ਕੁ ਲੱਖ ਰੁਪਏ ਇਕੱਠਾ ਹੋਇਆ।
ਬਸ ਦਸ ਲੱਖ? ਦਸ ਲੱਖ ਹੀ ਇਕੱਠਾ ਹੋਇਆ? ਓਏ ਅੱਸੀ ਲੱਖ ਰੁਪਏ ਕਦੋਂ ਇਕੱਠਾ ਕਰਕੇ ਦੇਵੇਂਗਾ?
ਉਹ ਯਾਰ, ਤੂੰ ਮਾੜਾ ਜਿਹਾ ਠੰਡ ਰੱਖ, ਮੈਂ ਇੱਕ ਦੋ ਜਣਿਆਂ ਨੂੰ ਕਿਹਾ ਹੋਇਆ, ਬਸ ਛੇਤੀ ਇਕੱਠੇ ਹੋ ਜਾਣਗੇ।
ਜਿੰਨੇ ਕਿ ਇਹਦੇ ਕੋਲ ਹੈਗੇ ਨੇ ਉਹ ਤਾਂ ਪੈਸੇ ਕਢਾਵਾਂ।
ਉਹ ਕੀ ਹੋ ਗਿਆ ਵਿੱਕੀ, ਕਿਹੜੀ ਸੋਚੀ ਪੈ ਗਿਆ ਯਾਰ? ਬਸ ਥੋੜੇ ਕੁ ਦਿਨਾਂ ਦਾ ਦੇ ਟਾਈਮ, ਮੈਂ ਕਰਦਾ ਛੇਤੀ ਇੰਤਜ਼ਾਮ।
ਅੱਛਾ, ਟਾਈਮ ਤਾਂ ਤੇਰੇ ਕੋਲ ਥੋੜਾ ਹੀ ਹੈ ਇੱਕ ਦਿਨ ਦਾ, ਪਰ ਤੂੰ ਐਂ ਕਰ, ਮੈਨੂੰ ਦਸ ਲੱਖ ਰੁਪਇਆ ਦੇ, ਮੈਂ ਉਹਨੂੰ ਸਾਈ ਦੇ ਕੇ ਕਿਸੇ ਤਰੀਕੇ ਅੜਕਾਵਾਂ।
ਸਾਈ?
ਉਹ ਤੇਰੇ ਮੂੰਹ ਦੇ ਤੋਤੇ ਜੇ ਕਿਉਂ ਉੜ ਗਏ? ਮੈਨੂੰ ਲੱਗਦਾ ਤੂੰ ਪਲਾਟ ਲੈਣ 'ਚ ਇੰਟਰਸਟਿਡ ਹੀ ਨਹੀਂ।
ਨਹੀਂ ਨਹੀਂ ਵੀਰੇ, ਕਿਉਂ ਨਹੀਂ ਇੰਟਰਸਟ? ਮੈਂ ਹੈਗਾ ਨਾ ਇੰਟਰਸਟਡ, ਦਿੰਨਾ ਮੈਂ ਤੈਨੂੰ ਸਾਈ, ਤੂੰ ਬਸ ਸਾਈ ਦੇ ਕੇ ਰੋਕ ਉਹਨੂੰ। ਦਸ ਲੱਖ ਤਾਂ ਤੈਨੂੰ ਮੈਂ ਦੇ ਦਿੰਨਾ ਯਾਰ। ਮੈਂ ਨਾ ਕਈ ਦਿਨਾਂ ਤੋਂ ਇੱਕ ਗੱਲ ਸੋਚ ਰਿਹਾ ਸੀ, ਜੇ ਆਪਾਂ ਉਹਨਾਂ ਨੂੰ ਅੱਧੇ ਪੈਸੇ ਦੇ ਦਈਏ ਤੇ ਅੱਧੇ ਰਜਿਸਟਰੀ ਤੋਂ ਬਾਅਦ ਦੇ ਦਈਏ।
ਉਹ ਯਾਰ ਰਜਿੰਦਰ, ਕੀ ਬੇਤੁਕੀ ਜੀ ਗੱਲਾਂ ਕਰੀ ਜਾਨਾ? ਅੱਜ ਤੱਕ ਕਦੇ ਐਵੇਂ ਹੋਇਆ ਕਿ ਅੱਧੇ ਪੈਸੇ ਦੇ ਕੇ ਰਜਿਸਟਰੀ ਹੋ ਜਾਵੇ?
ਹੋਇਆ ਤਾਂ ਨਹੀਂ ਵੀਰੇ, ਮੈਂ ਸਮਝਦਾ ਇਸ ਗੱਲ ਨੂੰ, ਯਾਰ, ਪਰ ਇੰਨੇ ਪੈਸੇ ਦਾ ਇੰਤਜ਼ਾਮ ਕਰਨਾ ਨਾ ਮੇਰੇ ਲਈ ਇਸ ਟਾਈਮ ਔਖਾ ਹੋਇਆ ਪਿਆ ਹੈ। ਤੂੰ ਸਮਝ ਸਕਦਾ ਨਾ ਇਸ ਗੱਲ ਨੂੰ? ਜੇ ਤੂੰ ਮੇਰੇ ਕਹਿਣ ਤੇ ਉਹਨਾਂ ਨਾਲ ਗੱਲ ਕਰਕੇ ਦੇਖ ਲੈ, ਜੇ ਮੰਨ ਜਾਣ ਉਹ।
ਦਸ ਲੱਖ ਇਹ ਹੁਣ ਦੇ ਦੂਗਾ, ਤੀਹ ਲੱਖ ਇਹ ਇੱਕ ਅੱਧੇ ਦਿਨ ਤੱਕ ਦੇ ਦੂੰ। ਚੱਲ ਮੇਰਾ ਸਰ ਜਾਣਾ। ਚੱਲ ਠੀਕ ਹੈ, ਅੱਧੇ ਪੈਸੇ ਹੁਣ ਦੇ ਦੇ, ਅੱਧੇ ਰਜਿਸਟਰੀ ਤੋਂ ਬਾਅਦ ਦੇ ਦੇ, ਮੈਂ ਉਹਨੂੰ ਆਪੇ ਅਟਕਾ ਲੂੰਗਾ।
ਇਹ ਬਣੀ ਨਾ ਗੱਲ। ਦਸ ਲੱਖ ਤੈਨੂੰ ਮੈਂ ਹੁਣੀ ਦੇਣਾ, ਠੀਕ ਹੈ?